ਮੇਰੀ ਨਾ ਪੈਦਾਇਸ਼ ਇਸ ਪਿੰਡ ਦੀ ਹੈ।
ਹੰਬੋਕਿਆਂ ਦੀ?
ਹਾਂਜੀ।
ਠੀਕ।
ਤੇ ਉਹ ਜਦੋਂ ਦੇ ਗਏ ਆ ਸੰਤਾਲੀ ਵੇਲੇ ਦੀ, ਮੈਂ ਤਾਂ ਬੱਚਾ ਸੀ ਛੋਟੀ ਜਿਹੀ, ਹੈ ਨਾ।
ਅੱਛਾ।
ਤੇ ਹੁਣ ਦਿਲ ਕਰਦਾ ਸੀ ਦੇਖਣ ਨੂੰ ਪਿੰਡ ਆਪਣਾ।
ਮਾਤਾ ਜੀ ਥੋੜੇ ਜਿਹੇ ਇਮੋਸ਼ਨਲ ਹੋ ਗਏ।
ਬਾਜੀ ਆਂਦੇ ਨੇ ਕਿ ਮੈਂ ਇਸ ਪਿੰਡ ਦੀ ਹਾਂ।
ਵਾਲੇਕੁਮ ਸਲਾਮ।
ਹੰਬੋਕਿਆਂ ਦੀ।
ਮੈਂ ਆਪਣੇ ਪੇਕੇ ਪਿੰਡ ਆਈ ਹਾਂ।
ਤੇ ਮੈਂ ਪੇਕੇ ਪਿੰਡ ਆਈ ਹਾਂ।
ਅੱਛਾ।
ਉਹ ਪਤਾ ਹੀ ਜਦੋਂ ਵੀ ਮੁਸਲਮਾਨ ਹੋਏ, ਉਧਰ ਟੁਰ ਗਏ ਤੇ
ਆਹੋ, ਤੇ ਇੱਥੇ ਕਿਹਦੇ ਕੋਲ ਆਏ?
ਹਾਂ, ਵੀ ਆਪਣਾ ਪਿੰਡ, ਆਪਣੀ
ਕਿਸੇ ਕੋਲ ਨਹੀਂ।
ਅੱਛਾ
ਆਪਣਾ ਪੇਕਾ ਪਿੰਡ ਸਮਝ ਕੇ ਆਏ ਹਾਂ, ਹੋਰ ਇੱਥੇ ਉਂਝ ਨੀ
ਆ-
ਅੱਛਾ ਅੱਛਾ
ਸਾਡਾ ਰਿਸ਼ਤੇਦਾਰ।
ਆਪਣੀ ਜਨਮ ਭੂਮੀ ਨੂੰ ਨਮਸਕਾਰ।
ਅੱਛਾ, ਵਾਹ ਵਾਹ।
ਹੂੰ ਹੂੰ ਸਹੀ।
ਹਾਂ, ਸਹੀ।
ਆਂਦੇ ਨੇ ਵੀ ਪੁਰਾਣਾ ਘਰ ਅਸਾਂ ਵੇਖਣਾ ਹੈ ਉਹਨਾਂ ਦੇ ਆਪਣੇ ਵਕਤ ਦਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ।
ਉਹ ਫਿਰ ਮੈਂ ਕਿਹਾ ਉਦੋਂ ਵਾਲੇ ਹੋਣਗੇ ਪੁਰਾਣੇ।
ਨਹੀਂ, ਐਸੇ ਪਿੰਡ 'ਚ ਸਾਡਾ ਤਾਂ hamboki ਸੀਗਾ ਪਿੰਡ, ਐਸੇ ਪਿੰਡ 'ਚ ਸਾਡਾ।
ਪੁਰਾਣਾ ਘਰ ਹੈ ਇੱਥੇ, ਪੁਰਾਣਾ ਹੁਣ
ਹਾਂ
ਮੋਟਰਸਾਈਕਲ ਬੰਦ
ਰਿਹਾ ਹੀ ਕੋਈ ਨਹੀਂ।
ਹਾਂ, ਰਿਹਾ ਕੋਈ ਨਹੀਂ।
ਹਾਂਜੀ।
ਚਲੋ ਉਹ ਗਲੀਆਂ ਹੀ ਸਹੀ। ਵਧਾਵਾ ਸਿੰਘ ਸੀ ਉਹਨਾਂ ਦਾ, ਉਹਨਾਂ ਦਾ ਕਤਲ ਇੱਥੇ ਹੋ ਗਿਆ ਸੀ, ਗੁਰਦੁਆਰੇ ਬੈਠੇ ਪਾਠ ਕਰਦੇ ਸੀਗੇ।
ਕਤਲ ਹੋ ਗਿਆ ਸੀ।
ਅੱਛਾ।
ਤੇ ਉਹ ਬਰਛੇ ਮਾਰ ਮਾਰ ਕੇ ਨਾ ਉਹਨਾਂ ਨੂੰ, ਸਾਡੇ ਕੰਮ ਹੀ ਜਿਹੜੇ ਸੀਗੇ ਵੀ ਇਹਨਾਂ ਦਾ ਘਰ ਲੁੱਟ ਲਾਂਗੇ, ਉਹਨਾਂ ਨੇ ਹੀ, ਬਾਕੀ ਸਾਰਾ ਪਰਿਵਾਰ ਸਾਡਾ ਚਲਾ ਗਿਆ ਸੀਗਾ।
ਹਾਂ। ਅੱਛਾ।
ਤੇ ਉਹ ਇਕੱਲੇ ਇੱਥੇ ਰਹਿ ਗਏ ਸੀ ਵੀ ਥੋੜੇ ਦਿਨਾਂ ਦੀ ਗੱਲ ਹੈ। ਹਾਂ, ਇੱਕ ਮੇਰੀ ਹਾਨਣ ਆਉਂਦੀ ਹੈ ਲੱਗਦਾ।
ਆ ਗਈ, ਆ ਜਾਓ, ਲੋ। ਲੱਗ ਜਾਂਦਾ। ਲਓ ਜੀ, ਆ ਜਾਓ, ਆ ਜਾਓ ਅਗਾਂਹ।
ਖੋਰੇ ਖੋਰੇ ਅਸੀਂ ਇਕੱਠੀਆਂ ਖੇਡਦੀਆਂ ਰਹੀਆਂ ਹੋਏ ਆ ਜਾ ਭੈਣੇ, ਗੱਲ ਮਿਲੀ ਜੇ।
ਹਾਂ, ਬਾਬੇ ਨੂੰ ਸਾਰਾ। ਹਾਂ। ਹਾਂ।
ਸਾਡੇ ਗੁਆਂਢ ਇੱਕ ਬੇਲਾ ਸਵੇਲਾ ਤੇ ਜਿਹੜਾ ਸਾਡੇ ਕੁਦਰਤ ਦਾ ਖਰਾਇ, ਉਹਦੇ ਨਾਂ ਸੀ, ਇੱਕ ਨਾਂ ਖਰਾਇਤੀ, ਇੱਕ ਨਾਂ
ਕੀ ਹੋਣਗੇ? ਵਾਹ।
ਇੱਧਰ ਗੱਲ ਕਰੋ ਨਾ, ਇੱਧਰ ਮੂੰਹ ਕਰ।
ਰੂੜਾ ਤੇ ਪਿਓ ਉਹਨਾਂ ਦੇ ਨਾਂ ਸੌਣ ਸੀ। ਜਿਹੜਾ ਬਾਬਾ ਮੁਨਸ਼ੀ ਸੀ ਨਾ, ਉਹਦੀਆਂ ਚਾਰ ਧੀਆਂ ਸਨ।
ਆਹੋ ਆਹੋ ਆਹੋ, ਆ ਗਈ ਗੱਲ ਤੇ।
ਬਾਬੇ ਮੁਨਸ਼ੀ ਦੀਆਂ ਚਾਰ ਧੀਆਂ ਸਨ, ਇੱਕ ਨਾਂ ਦੀਪੋ, ਇੱਕ ਨਾਂ
ਹਾਂ,
ਉਹ ਨਾ ਵਡੇਰੇ ਹੋ ਗਏ ਨਾ ਹੁਣ, ਨਹੀਂ ਨਾ ਇੰਨੀ ਜ਼ਿਹਨ ਚ ਹੈਗੀ।
ਪਾਲੀ ਸੀ, ਇੱਕ ਇੱਥੇ ਰੰਡੀ ਹੋ ਗਈ, ਫਿਰ ਉਹਦਾ ਨਿਕਾਹ ਕੀਤਾ ਸਨ ਇੱਕ ਦਾ। ਹਾਂ,
ਆ ਨਾ ਆ ਤੇ ਜਿਹੜਾ ਉਹਨਾਂ ਦਾ ਭਰਾ ਸੀਗਾ
ਜਿਹੜਾ ਉਹਨਾਂ ਦਾ ਭਰਾ, ਉਹ ਇੱਕ ਦੇ ਨਾਂ ਪਿਓ ਦੇ ਨਾਲ ਇੱਕ ਨਾਂ ਸੀ ਨਾ ਖੁਸ਼ਹਾਲ ਸਿੰਘ ਤੇ ਇੱਕ ਦਾ ਫਤਿਹ ਸਿੰਘ ਸੀ।
ਫਤਿਹ ਸਿੰਘ ਹੋਣਾ ਦਾ, ਜਿਹੜਾ ਇੱਕ ਚਾਚਾ ਸੀਗਾ ਵਧਾਵਾ ਸਿੰਘ ਮੁਨਸ਼ੀ ਸੀਗਾ ਜਿਹੜਾ, ਮੁ- ਮੁਨਸ਼ੀ ਦਾ ਇੱਕ ਮੁੰਡਾ ਸੀਗਾ, ਉਹ ਮੁੰਡੇ ਦੀ ਮੈਂ ਧੀ ਆ ਛੋਟੀ ਸਾਰਿਆਂ ਤੋਂ।
ਹਾਂ ਹਾਂ, ਬਾਬਾ ਮੁਨਸ਼ੀ ਅਸੀਂ ਵੇਖਿਆ ਆ ਸਾ ਉਹ। ਹਾਂ, ਅੱਛਾ, ਬਾਬਾ ਮੁਨਸ਼ੀ ਜਿਹੜਾ ਉਹਨਾਂ ਦੀ ਬੈਠਕ ਤੇ ਸੁੱਤਾ ਹੁੰਦਾ ਸੀ ਨਾ, ਬਾਬੇ ਮੁਨਸ਼ੀ ਨੇ ਮਾਰਿਆ ਸਾਨੇ।
ਹਾਂ ਤੇ ਹਾਂ ਹਾਂ ਤੇ
ਹਾਂ,
ਆਪਾਂ ਵਡੇਰੇ ਹੋ ਗਏ ਨੇ, ਐਡਾ ਪਤਾ ਨਹੀਂ,
ਬਾਬੇ ਸੈਦ,
ਹਾਂ।
ਨਹੀਂ ਤੇ ਉਹਨਾਂ ਨੂੰ ਪਤਾ ਹੈ ਸਾਰਾ।
ਬਾਬਾ ਸੈਦ ਸੀ ਤੇ ਇੱਕ ਰਾਮਾ ਮਾਛੀ ਸੀ, ਇੱਕ ਇੱਕ ਖਰ ਕਿਹੜਾ ਇਹਨਾਂ ਮਾਰਿਆ ਸੀ।
ਹਾਂ।
ਲਓ ਜੀ, ਉਹਨਾਂ ਨੇ ਉਹ ਵੀ ਹੈ।
ਹਾਂ, ਪਿੰਡ ਦਿਆਂ ਨੇ ਮਾਰਿਆ ਸੀਗਾ।
ਹਾਂ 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 ਹਾਂ,
ਉਹ ਪਤਾ ਨਹੀਂ ਸਾਡੇ ਕਾਮੇ ਕੂਮੇ ਸੀਗੇ ਕੁਛ ਪਤਾ ਨਹੀਂ ਏਦਾਂ ਦਾ ਉਹ।
ਸਾਰੇ ਟੁਰ ਗਏ ਸਨ, ਉਹ ਰਹਿ ਗਿਆ ਸੀ ਇਕੱਲਾ ਉਦੋਂ।
ਹਾਂ।
ਹਾਂ।
ਲਓ ਜੀ।